ਇੱਕ ਅਸੀਂ ਨਿਵੇਕਲੀ ਪਹਿਲ ਕਦਮੀ ਅ, ਕਰਨ ਲਈ ਜਾ ਰਹੇ ਹਾਂ। ਉਹ ਇਹ ਆ ਕਿ ਪੰਜਾਬ ਦੇ ਜਿਹੜੇ ਹਾਈਵੇ ਨੇ, ਖਾਸ ਕਰਕੇ ਜ਼ਿਆਦਾਤਰ ਪੇਂਡੂ ਏਰੀਏ ਦੇ ਵਿੱਚੋਂ ਗੁਜ਼ਰਦੇ ਆ, ਸੋ ਇਹਨਾਂ ਹਾਈਵੇ ਦੇ ਦੋਵੇਂ ਪਾਸੇ ਅਸੀਂ ਫੁੱਲਦਾਰ ਬੂਟੇ ਲਾਉਣ ਦਾ ਇੱਕ ਪ੍ਰੋਜੈਕਟ ਸ਼ੁਰੂ ਕਰਨ ਲਈ ਜਾ ਰਹੇ ਹਾਂ। ਪਹਿਲੀ ਕੜੀ ਵਜੋਂ ਅਸੀਂ ਪੰਜ ਸੌ ਮੀਟਰ, ਉਦਾਹਰਨ ਦੇ ਤੌਰ ਤੇ ਤੁਸੀਂ ਪਠਾਨਕੋਟ ਤੋਂ ਅੰਮ੍ਰਿਤਸਰ ਜਾਣਾ ਹੈ, ਤੇ ਇਸ ਹਾਈਵੇ ਦੇ ਉੱਤੇ ਇੱਕ ਥਾਂ ਦੇ ਉੱਤੇ ਤੁਹਾਨੂੰ ਪੰਜ ਸੌ ਮੀਟਰ ਖੱਬੇ ਪਾਸੇ ਤੇ ਪੰਜ ਸੌ ਮੀਟਰ ਸੱਜੇ ਪਾਸੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲਦਾਰ ਬੂਟੇ ਮਿਲਣਗੇ। ਸੋ ਇਹ ਸਾਡਾ ਪਾਇਲਟ ਪ੍ਰੋਜੈਕਟ ਹੋਏਗਾ। ਮਨਰੇਗਾ ਦੇ ਅਧੀਨ ਇਸ ਦੀ ਉਸਾਰੀ ਕਰਾਂਗੇ, ਰੁਜ਼ਗਾਰ ਮਿਲੇਗਾ ਲੋਕਾਂ ਨੂੰ ਤੇ ਨਾਲ ਸਾਡੇ ਹਾਈਵੇ ਦੀ ਜਿਹੜੀ ਸੁੰਦਰਤਾ ਹੈ ਉਹ ਵੀ ਵਿਖਰੇਗੀ।